ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏਜ਼ ਆਏ ਹੋਏ ਸੀਗੇ, ਗੁਰਲਾਲ ਅ, ਘਨੌਰ ਔਰ ਅ, ਚੇਤਨ ਜੋੜਾ ਮਾਜਰਾ। ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ।
ਕੋਰਟ ਦਾ ਫੈਸਲਾ ਆਇਆ ਜੀ, ਉਸ ਤੋਂ ਬਾਅਦ ਵੀ ਜਿਹੜਾ ਮਾਹੌਲ ਉਰੇ ਤਣਾਅਪੂਰਨ ਬਣਿਆ ਪਿਆ ਜੀ।
ਦੇਖੋ, ਜਿੱਥੇ ਵੀ ਜਾਂਦੇ ਹੋ ਉੱਥੇ ਹੀ ਕੋਈ ਪ੍ਰੋਬਲਮ ਆ ਰਹੀ ਹੈ। ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏਜ਼ ਆਏ ਹੋਏ ਸੀਗੇ, ਗੁਰਲਾਲ ਅ, ਘਨੌਰ ਔਰ ਅ, ਚੇਤਨ ਜੋੜਾ ਮਾਜਰਾ। ਜਦੋਂ ਹਦਾਇਤ ਹੈ ਇੱਕ ਇਲੈਕਸ਼ਨ ਕਮਿਸ਼ਨ ਦੀ ਕਿ ਕੋਈ ਬਾਹਰੋਂ ਬੰਦਾ ਨਹੀਂ ਹੋ ਸਕਦਾ।
ਜਿਹੜੇ ਕੈਂਡੀਡੇਟ ਨੇ ਤੇਲ ਪਾਇਆ, ਉਸ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਮੈਡਮ, ਕਿਹਾ ਗਿਆ ਸੀ ਮੈਡਮ, ਮੋਬਾਈਲ ਤੱਕ ਨਹੀਂ ਅੰਦਰ ਲਿਜਾਣ ਦਿੱਤਾ ਜਾ ਰਿਹਾ, ਪਰ ਤੇਲ ਕਿਵੇਂ ਅੰਦਰ ਚਲਾ ਗਿਆ?
ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਸੱਚੀ ਨਹੀਂ ਪਤਾ ਇਸ ਗੱਲ ਦਾ ਕਿਵੇਂ ਕੀ ਹੋਇਆ ਅੰਦਰ।
ਨਹੀਂ, ਤੇਲ ਜਾ ਸਕਦਾ ਅੰਦਰ ਜੀ?
ਪਰ ਤੇ
ਹਾਲਾਂਕਿ ਤਲਾਸ਼ੀ ਲੈ ਕੇ ਜਾਂਦੇ ਨੇ।
ਉਹੀ ਤਾਂ ਮੈਂ ਗੱਲ ਕਰ ਰਹੀ ਹਾਂ।
ਮੈਡਮ, police ਦੀ police ਦੀ ਡਿਊਟੀ, police ਦੀ।
police
ਐਸਐਸਪੀ ਨਾਲ ਗੱਲ ਹੋਈ, ਕੀ ਕਹਿੰਦੇ ਐਸਐਸਪੀ ਨੇ ਕੀ ਕਿਹਾ?
ਐਸਐਸਪੀ ਕਹਿੰਦੇ ਕਿ ਹੁਣ ਅਸੀਂ ਅਹ, ਉਹਨਾਂ ਉਹ ਕਾਰਵਾਈ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਦੇਖੋ ਕੀ ਹੁੰਦਾ ਅੱਗੇ।
ਕਿਹੜੇ ਕਿਹੜੇ ਬੂਥ ਦੇ ਵਿੱਚ ਕੈਪਚਰਿੰਗ ਹੋਈ ਹੈ ਜੀ ਹੁਣ ਹੁਣ ਤੱਕ ਕਿਹੜੇ ਕਿਹੜੇ ਬੂਥ?
ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ।
ਬੀਬਾ ਜੀ, ਇਸ ਤੋਂ ਇਲਾਵਾ ਕਿਹੜੇ ਕਿਹੜੇ ਹੋਰ ਤੁਸੀਂ ਜਾ ਕੇ ਆਏ ਹੋ ਜਾਂ ਜਾਣਾ ਤੁਸੀਂ ਕਿੱਥੇ ਇੱਥੇ ਸਹੂਲਤਾਂ ਮਿਲੀਆਂ?
ਮੈਂ ਸਾਰੇ ਕਿਤੇ ਘੁੰਮ ਰਹੀ ਹਾਂ ਜੀ। ਉੱਥੇ ਚਾਲੀ ਵਾਰਡ 'ਚ ਉੱਥੇ ਦੋਨੋਂ ਐਮਐਲਏ ਬੈਠੇ ਸੀਗੇ। ਅਸੀਂ ਉਹਨਾਂ ਦੀ ਸ਼ਰੇਆਮ ਪਿਕਚਰਾਂ ਲਿੱਤੀਆਂ ਨੇ ਔਰ ਪ੍ਰੈਸ ਵੀ ਪ੍ਰੈਸ ਦੀ ਵੀ।
ਇਸ ਨੂੰ ਇਸ ਨੂੰ ਲੈ ਕੇ ਅੱਗੇ ਕੀ ਕਾਰਵਾਈ ਕਰੋਗੇ ਜਦੋਂ ਕਿ ਮਾਨਯੋਗ ਹਾਈ ਕੋਰਟ
ਸਰ, ਕੁੱਟਮਾਰ ਦੀ ਵੀ ਗੱਲ ਸਾਹਮਣੇ, ਇੱਕ ਮਹਿਲਾ ਦੇ ਖੂਨ ਬਲੱਡ ਨਿਕਲ ਰਿਹਾ ਸੀ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਥੇ ਸੁਸ਼ੀਲ ਨਈਅਰ ਜਿਹੜਾ ਸੀਗਾ, ਉਹਨੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ, ਸੋ ਅਸੀਂ ਉਹਨੂੰ ਅੰਦਰ ਰਿਮੂਵ ਕੀਤਾ, ਰਾਉਂਡ ਅਪ ਕੀਤਾ ਤਾਂ ਜੋ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਉਹਨਾਂ ਨੂੰ ਕੋਈ ਛੱਡਣ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੇ ਵੀ, ਕਿਉਂ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਜੀ ਕਿੱਥੇ ਇਹ ਗੱਲ ਚੱਲ ਰਹੀ ਹੈ, ਸੋ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ।
ਸਰ, ਇਹ ਬਿਲਕੁਲ ਡਾਕਟਰ ਨਾਨਕ।
ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏਜ਼ ਆਏ ਹੋਏ ਸੀਗੇ, ਗੁਰਲਾਲ ਅ, ਘਨੌਰ ਔਰ ਅ, ਚੇਤਨ ਜੋੜਾ ਮਾਜਰਾ। ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ।
ਕੋਰਟ ਦਾ ਫੈਸਲਾ ਆਇਆ ਜੀ, ਉਸ ਤੋਂ ਬਾਅਦ ਵੀ ਜਿਹੜਾ ਮਾਹੌਲ ਉਰੇ ਤਣਾਅਪੂਰਨ ਬਣਿਆ ਪਿਆ ਜੀ।
ਦੇਖੋ, ਜਿੱਥੇ ਵੀ ਜਾਂਦੇ ਹੋ ਉੱਥੇ ਹੀ ਕੋਈ ਪ੍ਰੋਬਲਮ ਆ ਰਹੀ ਹੈ। ਗੁੰਡੇ ਖੜੇ ਹੋਏ ਨੇ ਸਾਰੇ ਬਾਹਰ। ਦੋਨੋਂ ਐਮਐਲਏਜ਼ ਆਏ ਹੋਏ ਸੀਗੇ, ਗੁਰਲਾਲ ਅ, ਘਨੌਰ ਔਰ ਅ, ਚੇਤਨ ਜੋੜਾ ਮਾਜਰਾ। ਜਦੋਂ ਹਦਾਇਤ ਹੈ ਇੱਕ ਇਲੈਕਸ਼ਨ ਕਮਿਸ਼ਨ ਦੀ ਕਿ ਕੋਈ ਬਾਹਰੋਂ ਬੰਦਾ ਨਹੀਂ ਹੋ ਸਕਦਾ।
ਜਿਹੜੇ ਕੈਂਡੀਡੇਟ ਨੇ ਤੇਲ ਪਾਇਆ, ਉਸ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਮੈਡਮ, ਕਿਹਾ ਗਿਆ ਸੀ ਮੈਡਮ, ਮੋਬਾਈਲ ਤੱਕ ਨਹੀਂ ਅੰਦਰ ਲਿਜਾਣ ਦਿੱਤਾ ਜਾ ਰਿਹਾ, ਪਰ ਤੇਲ ਕਿਵੇਂ ਅੰਦਰ ਚਲਾ ਗਿਆ?
ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਸੱਚੀ ਨਹੀਂ ਪਤਾ ਇਸ ਗੱਲ ਦਾ ਕਿਵੇਂ ਕੀ ਹੋਇਆ ਅੰਦਰ।
ਨਹੀਂ, ਤੇਲ ਜਾ ਸਕਦਾ ਅੰਦਰ ਜੀ?
ਪਰ ਤੇ
ਹਾਲਾਂਕਿ ਤਲਾਸ਼ੀ ਲੈ ਕੇ ਜਾਂਦੇ ਹੁੰਦੇ ਆ।
ਉਹੀ ਤਾਂ ਮੈਂ ਗੱਲ ਕਰ ਰਹੀ ਹਾਂ।
ਮੈਡਮ, police ਦੀ ਪੁਲਿਸ ਦੀ
ਮੈਮ, ਐਸਐਸਪੀ ਨਾਲ
police
ਡਿਊਟੀ, police ਦੀ।
ਐਸਐਸਪੀ ਨਾਲ ਗੱਲ ਹੋਈ, ਕੀ ਕਹਿੰਦੇ ਐਸਐਸਪੀ ਨੇ ਕੀ ਕਿਹਾ?
ਐਸਐਸਪੀ ਕਹਿੰਦੇ ਕਿ ਹੁਣ ਅਸੀਂ ਅਹ, ਉਹਨਾਂ ਉਹ ਕਾਰਵਾਈ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਦੇਖੋ ਕੀ ਹੁੰਦਾ ਅੱਗੇ।
ਕੁਝ ਮਹਿਲਾਵਾਂ ਦੇ
ਕਿਹੜੇ ਕਿਹੜੇ ਬੂਥ ਦੇ ਵਿੱਚ ਕੈਪਚਰਿੰਗ ਹੋਈ ਹੈ ਜੀ ਹੁਣ ਹੁਣ ਤੱਕ ਕਿਹੜੇ ਕਿਹੜੇ ਬੂਥ?
ਇਹ ਬੂਥਾਂ 'ਚ ਤਾਂ ਸ਼ਰੇਆਮ ਕੈਪਚਰਿੰਗ ਹੋਈ ਹੈ। ਜਿਹੜੇ ਸਨੌਰ ਤੋਂ ਬੰਦੇ ਆਏ ਨੇ, ਬਾਰ-ਬਾਰ ਵੜੀ ਜਾ ਰਹੇ ਨੇ ਅੰਦਰ।
ਬੀਬਾ ਜੀ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ, ਕੁਝ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ ਨੇ।
ਜੀ, ਇਸ ਤੋਂ ਇਲਾਵਾ ਕਿਹੜੇ ਕਿਹੜੇ ਹੋਰ ਤੁਸੀਂ ਜਾ ਕੇ ਆਏ ਹੋ ਜਾਂ ਜਾਣਾ ਤੁਸੀਂ ਕਿੱਥੇ ਇੱਥੇ ਸਹੂਲਤਾਂ ਮਿਲੀਆਂ?
ਮੈਂ ਸਾਰੇ ਕਿਤੇ ਘੁੰਮ ਰਹੀ ਹਾਂ ਜੀ। ਉੱਥੇ ਚਾਲੀ ਵਾਰਡ 'ਚ ਉੱਥੇ ਦੋਨੋਂ ਐਮਐਲਏ ਬੈਠੇ ਸੀਗੇ। ਅਸੀਂ ਉਹਨਾਂ ਦੀ ਸ਼ਰੇਆਮ ਪਿਕਚਰਾਂ ਲਿੱਤੀਆਂ ਨੇ ਔਰ ਪ੍ਰੈਸ ਵੀ ਪ੍ਰੈਸ ਦੀ ਵੀ।
ਇਸ ਨੂੰ ਲੈ ਇਸ ਨੂੰ ਲੈ ਕੇ ਅੱਗੇ ਕੀ ਕਾਰਵਾਈ ਕਰੋਗੇ ਜਦੋਂ ਕਿ ਮਾਨਯੋਗ ਹਾਈ ਕੋਰਟ?
ਸਰ, ਕੁੱਟਮਾਰ ਦੀ ਵੀ ਗੱਲ ਸਾਹਮਣੇ, ਇੱਕ ਮਹਿਲਾ ਦੇ ਖੂਨ ਬਲੱਡ ਨਿਕਲ ਰਿਹਾ ਸੀ।
ਜਿਹੜੀ ਉਹਨਾਂ ਦੇ ਖੂਨ ਨਿਕਲਿਆ, ਉਹਨਾਂ ਨੂੰ ਕਿਹਾ ਗਿਆ ਮੈਡੀਕਲ ਕਰਾਉਣ ਵਾਸਤੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਥੇ ਸੁਸ਼ੀਲ ਨਈਅਰ ਜਿਹੜਾ ਸੀਗਾ, ਉਹਨੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ, ਸੋ ਅਸੀਂ ਉਹਨੂੰ ਉੱਥੇ ਰਿਮੂਵ ਕੀਤਾ, ਰਾਉਂਡ ਅਪ ਕੀਤਾ ਤਾਂ ਜੋ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਉਹਨਾਂ ਨੂੰ ਕੋਈ ਛੱਡਣ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੇ ਵੀ ਕਿਉਂ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਜੀ ਕਿੱਥੇ ਇਹ ਗੱਲ ਚੱਲ ਰਹੀ ਹੈ, ਸੋ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ।
ਸਰ, ਇਹ ਬਿਲਕੁਲ ਡਾਕਟਰ ਨਾਨਕ।